ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਆਪਾਂ ਗੱਡੀ ਲਈ ਹੈ ਨਵੀਂ, ਤੇ ਗੱਡੀ ਆਪਾਂ ਲਾਈ ਹੈ uber Ola 'ਚ। ਫਿਲਹਾਲ ਆਪਾਂ uber 'ਚ ਕੰਮ ਕਰਦੇ ਆ ਤੇ ਤੇ ਗੱਡੀ 'ਚ ਆਪਣਾ ਪਹਿਲਾ ਬਲੌਗ ਹੈ, ਤੇ ਹੁਣ ਦੇਖਦੇ ਆ ਕਿਆ ਕਮਾਈ ਬਣਦੀ ਇਹ 'ਚ ਤੇ ਕਿਆ- ਕਿਵੇਂ ਦਾ ਕੰਮ ਹੈ। ਪਹਿਲਾ ਦਿਨ ਅੱਜ ਆਪਣਾ, ਵੈਸੇ ਹਫ਼ਤਾ ਕੁ ਪਹਿਲਾਂ ਵੀ ਲਾਇਆ ਤਾਂ ਉਦੋਂ ਆਪਾਂ ਵੀਡੀਓ ਵਗੈਰਾ ਨਹੀਂ ਬਣਾਈ ਤੀ, ਤੇ ਵੀਡੀਓ ਬਣਾਉਣ ਦਾ ਅੱਜ ਪਹਿਲਾ ਦਿਨ ਆਪਣਾ। ਤੇ ਤੁਹਾਨੂੰ ਤੁਹਾਡੇ ਨਾਲ ਐਕਸਪੀਰੀਅੰਸ ਸ਼ੇਅਰ ਕਰਾਂਗੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਇਹ, ਕਿੰਨੀ ਕੁ ਕਮਾਈ ਹੁੰਦੀ ਤੇ ਕਿੰਨੇ ਕੁ ਘੰਟਿਆਂ 'ਚ ਤੇ ਕਿੰਨਾ ਕੁ ਖਰਚਾ ਹੁੰਦਾ ਆ, ਉਹ ਸਾਰਾ ਆਪਾਂ ਸ਼ੇਅਰ ਕਰਦੇ ਰਹਾਂਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੰਗੀ ਲੱਗੇ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ। ਬਾਕੀ ਜੋ ਵੀ ਬਣੇਗਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਲੋ ਜੀ, ਪਹਿਲੀ ਰਾਈਡ ਆਪਾਂ ਨੂੰ ਪੈ ਗਈ ਹੈ। ਇਹ ਪਈ ਹੈ ਜਮਨਾ ਅਪਾਰਟਮੈਂਟ ਤੋਂ, ਖਰੜ ਤੋਂ। ਤੇ ਤੁਹਾਨੂੰ ਦਿਖਾਣਾ ਔਰ ਲੋਕੇਸ਼ਨ ਅੰਦਰ ਦੀ ਕਿਵੇਂ ਦੀ ਹੈ। ਆਪਾਂ ਨੂੰ ਪਹਿਲੀ ਰਾਈਡ ਆ ਸਾਹਮਣੇ ਅੰਦਰ ਜਮਨਾ ਅਪਾਰਟਮੈਂਟ ਦੇ ਅੰਦਰ ਨਾ ਮੰਦਿਰ ਬਣਿਆ ਹੋਇਆ, ਤੇ ਇੱਥੋਂ ਪਈ ਹੈ। ਮੈਂ ਵੀ ਉਰੇ ਪਹਿਲੀ ਵਾਰੀ ਆਇਆ ਅੱਜ, ਤੇ ਕਸਟਮਰ ਦੀ ਵੇਟ ਕਰੀ ਜਾਂਦਾ, ਆਉਣੇ ਵਾਲੇ ਆ ਬਸ। ਬਸ ਐਂ ਚੱਲੀ ਜਾਂਦਾ ਆ। ਪਹਿਲੀ ਰਾਈਡ ਰਾਈਡ ਦਾ ਇਹ ਹੈ ਵੀ ਬੰਦੇ ਜਿਹੜੇ ਪਹਿਲਾਂ ਕੰਮ ਕਰਦੇ ਉਹ ਦੱਸਦੇ ਵੀ ਪਹਿਲਾਂ ਜ਼ਿਆਦਾ ਨੇੜੇ ਵਾਲੀ ਰਾਈਡ ਚੱਕੋ, ਯਾਨੀ ਕਿ ਕਿਲੋਮੀਟਰ ਦੇ ਅੰਦਰ ਵਾਲੀ, ਜ਼ਿਆਦਾ ਦੂਰ ਵਾਲੀ ਦਾ ਕੋਈ ਫਾਇਦਾ ਨਹੀਂ ਚੱਕ ਕੇ। ਰਾਈਡ ਚੱਕਣ ਦਾ ਫਾਇਦਾ ਨੇੜੇ ਵਾਲੀ ਦਾ ਹੀ ਹੈ, ਤਾਂ ਹੀ ਚਾਰ ਪੈਸੇ ਬਚਦੇ ਆ। ਤੇ ਬਸ ਇਹ ਹੈ ਵੀ ਥੋੜ੍ਹੀ ਵੇਟ ਕਰਨੀ ਪੈਂਦੀ ਹੈ ਬੰਦਾ, ਇਹ ਨਹੀਂ ਵੀ ਪਹੁੰਚੇ ਤੇ ਬੰਦਾ ਖੜ੍ਹਾ ਹੋਵੇ। ਕਈ ਵਾਰੀ ਬੰਦੇ ਨਿਕਲਦੇ ਨਹੀਂ ਘਰ ਤੇ ਬਾਹਰ। ਅੱਜ ਉਹੀ ਕੰਮ ਹੋਇਆ ਵਾ, ਪਹਿਲੀ ਰਾਈਡ ਹੈ ਤੇ ਬੰਦੇ ਹਲੇ ਅੰਦਰ ਹੀ ਵੜੇ ਹੋਏ ਆ। ਫੋਨ ਕਰਿਆ, ਕਹਿੰਦੇ ਆਉਂਦੇ ਪੰਜ ਮਿੰਟ ਤੱਕ। ਆਪਾਂ ਦੋ ਰਾਈਡਾਂ ਕੰਪਲੀਟ ਕਰਤੀਆਂ, ਤੇ ਪਹਿਲੀ ਰਾਈਡ ਸੀਗੀ ਆਪਣੀ ਖਰੜ ਤੋਂ, ਉਹ ਆਪਾਂ ਲਈ ਚੁਤਾਲੀ ਡੀ ਤੱਕ। ਉਸ ਤੋਂ ਬਾਅਦ ਚੁਤਾਲੀ ਡੀ ਚੋਂ ਮੈਕਸ ਹਸਪੀਟਲ ਛੇ ਫੇਜ਼ ਤੱਕ ਲਾਈ ਤੀ। ਹੁਣ ਆਪਾਂ ਦੋ ਰਾਈਡਾਂ ਕੰਪਲੀਟ ਕਰੀਆਂ, ਇਸ ਟਾਈਮ ਖੜ੍ਹੇ ਆਪਾਂ ਛੇ ਫੇਜ਼ ਛੇ ਫੇਜ਼ ਹੈ। ਸਵੇਰੇ ਸਵੇਰੇ ਟ੍ਰੈਫਿਕ ਟ੍ਰੈਫਿਕ ਥੋੜ੍ਹੀ ਜ਼ਿਆਦਾ ਹੁੰਦੀ ਹੈ ਤੇ ਤਾਂ ਕਰਕੇ ਟਾਈਮ ਲੱਗ ਜਾਂਦਾ ਆ। ਤੇ ਸਵੇਰੇ ਸਵੇਰੇ ਨਾ ਪੁਲਿਸ ਵਾਲੇ ਹੀ ਬਹੁਤ ਖੜ੍ਹਦੇ ਹੁੰਦੇ ਆ। ਹੁਣ ਜਦ ਮੈਂ ਸਵੇਰੇ ਚੰਡੀਗੜ੍ਹ ਨੂੰ ਜਾ ਰਿਹਾ ਤਾ ਨਾ, ਪੁਲਿਸ ਵਾਲਿਆਂ ਦੇ ਨਾਕੇ ਲੱਗੇ ਹੋਏ ਤੇ ਤੇ ਚਲਾਨ ਵੀ ਕਰ ਰਹੇ ਤੇ ਉਹ ਉਹ ਕੈਮਰਾ ਜਿਹਾ ਲਈ ਖੜ੍ਹੇ ਤੇ ਸਪੀਡ ਵਾਲਿਆਂ ਦਾ ਚਲਾਨ ਕਰਦੇ ਜਿਹਦੀ ਸਪੀਡ ਜ਼ਿਆਦਾ ਹੈ। ਹੁਣ ਪਤਾ ਨਹੀਂ ਆਪਣੀ ਤਾਂ ਵੈਸੇ ਸੱਠ ਤੋਂ ਥੱਲੇ ਹੀ ਤੀ, ਜਿਹਦੀ ਸੱਠ ਤੋਂ ਉੱਪਰ ਹੋਊਗੀ ਦੀ ਚਲਾਨ ਹੋ ਜਾਂਦਾ ਆ। ਕੈਮਰਾ ਜੱਲੀ ਖੜ੍ਹੇ ਤੇ, ਤਾਂ ਕਰਕੇ ਉਹ ਚੀਜ਼ਾਂ ਦਾ ਵੀ ਧਿਆਨ ਰੱਖਣਾ ਪੈਂਦਾ ਆ। ਚੱਲ ਆਪਾਂ ਹੁਣ ਅਗਲੀ ਰਾਈਡ ਦੇਖਦੇ ਆ, ਦੇਖਦੇ ਹੁਣ ਕਿੱਥੇ ਦੀ ਪੈਂਦੀ ਹੈ।
ਜਿੱਥੇ ਇਸ ਟਾਈਮ ਆਪਾਂ ਖੜੇ ਆ ਨਾ, ਆ ਛੇ ਫੇਜ਼, ਰਾਈਡਾਂ ਤਾਂ ਉਰੇ ਪਈ ਜਾਂਦੀਆਂ uber ਤੇ ਕੰਮ ਕਿਉਂਕਿ ਹੈਗਾ ਆ, ਪਰ ਦੂਰ ਦੂਰ ਦੀਆਂ ਰਾਈਡਾਂ ਪੈਣੀਆਂ, ਜਿੱਦਾਂ ਦੋ ਕਿਲੋਮੀਟਰ ਪਿੱਛੇ ਦੀ ਹਨਾ, ਤਿੰਨ ਕਿਲੋਮੀਟਰ, ਐਡੀ ਐਡੀ ਦੂਰ ਦੀਆਂ ਰਾਈਡਾਂ ਪੈਣੀਆਂ ਆ। ਤੇ ਹੁਣ ਆਪਾਂ ਚੱਲਦੇ ਥੋੜਾ ਜਿਹਾ ਅੱਗੇ, ਅੱਗੇ ਜਾ ਕੇ ਦੇਖਦੇ ਕਿਤੇ ਨੇੜੇ ਦੀ ਰਾਈਡ ਪੈਂਦੀ ਉਰੇ ਤੇ ਨਾ, ਕਿਉਂਕਿ ਉਰੇ ਹਸਪੀਟਲ ਹੈ ਤਾਂ ਕਰਕੇ ਉਰੇ ਤੇ ਕੋਈ ਨੇੜੇ ਦੀ ਰਾਈਡ ਨਹੀਂ ਹਲੇ ਪੈ ਰਹੀ ਹੈਗੀ। ਤੇ ਹੁਣ ਅੱਗੇ ਦੀ ਦੇਖਦੇ ਕਿਤੇ ਅੱਗੇ ਜਾ ਕੇ ਖੜਦੇ ਆ, ਅੱਗੇ ਦੀ ਜਾ ਕੇ ਪਊਗੀ ਰਾਈਡ। ਲੋ ਵੀ ਇੱਕ ਰਾਈਡ ਪੈ ਗਈ ਆਪਾਂ ਨੂੰ ਚਾਲੀ ਦੀ ਨਾ, ਤੇ ਉਹ ਜਾਣੀ ਆਪਾਂ ਸੈਂਟਰਾ ਮਾਲ, ਸੈਂਟਰਾ ਮਾਲ ਛੱਡ ਕੇ ਆਉਣਾ। ਤੇ ਕੈਮਰਾ ਇੱਕ ਤਾਂ ਹਿੱਲੀ ਜਾਂਦਾ ਯਾਰ, ਮੈਨੂੰ ਲੱਗਦਾ ਇੱਥੇ ਹੀ ਮੁੜਨਾ ਆ। ਲੋ ਵੀ ਘੁੰਮਦੇ ਘੁਮਾਉਂਦੇ ਆਪਾਂ ਨਾ ਮੋਹਾਲੀ ਪਹੁੰਚ ਗਏ, ਸ਼ਾਹੀ ਮਾਜਰਾ ਖੜੇ ਹੁਣ ਆਪਾਂ। ਉਹ ਰਾਈਡ ਚੱਕੀ ਸੀਗੀ ਆਪਾਂ ਮਨੇ ਮਾਜਰੇ ਤੋਂ, ਮਨੇ ਮਾਜਰੇ ਤੋਂ ਸ਼ਾਹੀ ਮਾਜਰਾ ਤਾਰੀ ਆ ਜਿਹੜਾ ਆਹ ਪੰਜ ਫੇਜ਼ ਹੈ, ਉੱਥੇ ਤਾਰਤੀ। ਤੇ ਹੁਣ ਹੋ ਗਿਆ ਆਪਣੇ ਆਫਿਸ ਦਾ ਟਾਈਮ। ਹੁਣ ਆਪਾਂ ਘੰਟਾ ਕੁ ਹੋਰ ਪਿਆ ਤੇ ਦੇਖਦੇ ਜੇ ਕੋਈ ਰਾਈਡ ਨੇੜੇ ਤੇੜੇ ਦੀ ਮਿਲਦੀ ਹੈ ਤਾਂ ਉਹ ਮਾਰ ਕੇ ਫਿਰ ਆਪਾਂ ਬੰਦ ਕਰਾਂਗੇ। ਫਿਰ ਤੁਹਾਨੂੰ ਦੱਸਾਂਗੇ ਕਿੰਨਾ ਬਣਿਆ ਅੱਜ ਦਾ ਆਪਣਾ ਟੋਟਲ ਚਾਰ ਪੰਜ ਘੰਟਿਆਂ 'ਚ। ਮਾਜਰੇ ਦਾ ਬਾਅਦ ਇੱਕ ਰਾਈਡ ਤੋਂ ਬਾਅਦ ਨਾ ਆਹ ਰਾਈਡ ਮਿਲੀ ਇੱਕ, ਕੇਕ ਛੱਡਣਾ ਸਤਾਹਠ ਸੈਕਟਰ। ਆਹ ਦੇਖੋ ਇਹ ਵੀ ਰਾਈਡ ਹੈ। ਇਸ ਟਾਈਮ ਖੜੇ ਆਪਾਂ ਲਾਈਟਾਂ ਤੇ, ਤੇ ਉਸ ਤੋਂ ਬਾਅਦ ਆਪਾਂ ਆਈਡੀ ਕਰ ਦੇਣੀ ਬੰਦ, ਫਿਰ ਚਲੇ ਜਾਣਾ ਆਪਣਾ ਆਫਿਸ। ਤੇ ਬਾਕੀ ਹੁਣ ਬਾਅਦ ਚ ਵੀਡੀਓ ਬਣਾਉਂਦੇ ਆ। ਤੇਰੀ ਭਲਾ ਹੋ ਜਾਏ।